ਅਕਬਰ ਤੇ ਬੀਰਬਲ ਦੀ ਅਣਸੁਣੀ ਕਹਾਣੀ, ਸੱਚ ਦੀ ਕਦਰ। ਇੱਕ ਵਾਰੀ ਦੀ ਗੱਲ ਹੈ, ਅਕਬਰ ਬਾਦਸ਼ਾਹ ਆਪਣੇ ਦਰਬਾਰ ਵਿੱਚ ਬੈਠਾ ਸੀ। ਦਰਬਾਰੀਆਂ ਵਿੱਚ ਹਮੇਸ਼ਾ ਦੀ ਤਰ੍ਹਾਂ ਚਰਚਾ ਹੋ ਰਹੀ ਸੀ। ਅਚਾਨਕ ਅਕਬਰ ਨੇ ਇੱਕ ਅਜੀਬ ਸਵਾਲ ਪੁੱਛਿਆ, ਕਿਹੜੀ ਚੀਜ਼ ਦੁਨੀਆ ਵਿੱਚ ਸਭ ਤੋਂ ਵਧੀਆ ਕੀਮਤੀ ਹੈ, ਜਿਸ ਦੀ ਕਿਸੇ ਨੇ ਕਦਰ ਨਹੀਂ ਕੀਤੀ? ਸਭ ਦਰਬਾਰੀ ਸੋਚ ਵਿੱਚ ਪੈ ਗਏ। ਕਿਸੇ ਨੇ ਕਿਹਾ, ਸੋਨਾ, ਕਿਸੇ ਨੇ ਕਿਹਾ, ਦਿਮਾਗ, ਕਿਸੇ ਨੇ ਕਿਹਾ, ਇੱਜ਼ਤ। ਪਰ ਅਕਬਰ ਸੰਤੁਸ਼ਟ ਨਹੀਂ ਹੋਇਆ। ਉਸਨੇ ਆਖਿਰਕਾਰ ਬੀਰਬਲ ਵੱਲ ਵਾਧਾ ਕੀਤਾ, ਬੀਰਬਲ, ਤੇਰਾ ਕੀ ਖਿਆਲ ਹੈ? ਬੀਰਬਲ ਹੌਲੀ-ਹੌਲੀ ਮੂੰਹ ਉੱਤੇ ਮੁਸਕਾਨ ਲੈ ਆਖਿਆ, ਜੀ ਬਾਦਸ਼ਾਹ, ਇਸ ਸਵਾਲ ਦਾ ਜਵਾਬ ਦੇਣ ਲਈ ਮੈਨੂੰ ਇੱਕ ਦਿਨ ਦੀ ਇਜਾਜ਼ਤ ਦਿਓ। ਅਗਲੇ ਦਿਨ ਸਵੇਰੇ ਬੀਰਬਲ ਆਪਣਾ ਰੂਪ ਬਦਲ ਕੇ ਇੱਕ ਗਰੀਬ ਕੰਗਾਲ ਫਕੀਰ ਵਾਂਗ ਬਣ ਕੇ ਸ਼ਹਿਰ ਦੀਆਂ ਗਲੀਆਂ 'ਚ ਨਿਕਲ ਪਿਆ। ਉਹ ਹਰ ਕਿਸੇ ਨੂੰ ਆਵਾਜ਼ ਦਿੰਦਾ, ਮੈਂ ਇੱਕ ਕੀਮਤੀ ਚੀਜ਼ ਵੇਚ ਰਿਹਾ ਹਾਂ, ਜਿਸ ਦੀ ਅਸਲ ਕਦਰ ਕੋਈ ਨਹੀਂ ਕਰਦਾ। ਕਿਸੇ ਨੇ ਵੀ ਗੰਭੀਰਤਾ ਨਾਲ ਨਹੀਂ ਲਿਆ। ਕੁਝ ਨੇ ਹੱਸ ਦਿੱਤਾ, ਕੁਝ ਨੇ ਮਜ਼ਾਕ ਉਡਾਇਆ। ਸ਼ਾਮ ਨੂੰ ਉਹ ਦਰਬਾਰ ਵਾਪਸ ਆ ਗਿਆ। ਅਕਬਰ ਨੇ ਪੁੱਛਿਆ, ਕੀ ਲੱਭਿਆ ਤੂੰ? ਬੀਰਬਲ ਨੇ ਕਿਹਾ, ਬਾਦਸ਼ਾਹ ਸਲਾਮਤ, ਮੈਂ ਜਿਸ ਚੀਜ਼ ਦੀ ਗੱਲ ਕਰ ਰਿਹਾ ਸੀ, ਉਹ ਸੀ ਸੱਚ। ਮੈਨੂੰ ਹਰ ਥਾਂ ਤੇ ਝੂਠ ਹੀ ਝੂਠ ਮਿਲਿਆ। ਲੋਕਾਂ ਨੇ ਸੱਚ ਨੂੰ ਨਾ ਤਾਂ ਖਰੀਦਿਆ, ਨਾ ਹੀ ਪਸੰਦ ਕੀਤਾ। ਉਹਨਾਂ ਨੂੰ ਝੂਠ ਚੰਗਾ ਲੱਗਿਆ। ਇਹੀ ਉਹ ਕੀਮਤੀ ਚੀਜ਼ ਹੈ ਜਿਸ ਦੀ ਕਦਰ ਨਹੀਂ ਕੀਤੀ ਜਾਂਦੀ। ਅਕਬਰ ਬਹੁਤ ਪ੍ਰਭਾਵਿਤ ਹੋਇਆ ਤੇ ਕਿਹਾ, ਬੀਰਬਲ, ਤੂੰ ਫਿਰ ਇੱਕ ਵਾਰੀ ਸਾਬਤ ਕਰ ਦਿੱਤਾ ਕਿ ਤੇਰੀ ਸੋਚ ਸਭ ਤੋਂ ਵੱਖਰੀ ਤੇ ਤਿੱਖੀ ਹੈ। ਉਸ ਦਿਨ ਤੋਂ ਅਕਬਰ ਨੇ ਹਮੇਸ਼ਾ ਕੋਸ਼ਿਸ਼ ਕੀਤੀ ਕਿ ਉਹ ਆਪਣੇ ਦਰਬਾਰ 'ਚ ਸੱਚਾਈ ਨੂੰ ਵਧਾਵੇ, ਕਿਉਂਕਿ ਬੀਰਬਲ ਨੇ ਉਸ ਨੂੰ ਸੱਚ ਦੀ ਅਸਲੀ ਕੀਮਤ ਸਮਝਾ ਦਿੱਤੀ ਸੀ। ਨੈਤਿਕ ਸਿੱਖਿਆ: ਸੱਚਾਈ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਹੈ, ਪਰ ਬਹੁਤ ਵਾਰੀ ਇਸ ਦੀ ਕਦਰ ਨਹੀਂ ਕੀਤੀ ਜਾਂਦੀ। ਪਰ ਜੇਕਰ ਸਾਡੀ ਨੀਅਤ ਸਾਫ਼ ਹੋਵੇ, ਤਾਂ ਸੱਚ ਸਦਾ ਜਿੱਤਦਾ ਹੈ।